ਪੋਲਿਟਿਕਸ ਦੇ ਵਿੱਚ ਤਾਂ ਹੁੰਦੇ ਜਿਹੜੇ ਕੱਲ੍ਹ ਦੇ ਦੁਸ਼ਮਣ ਅੱਜ ਦੇ ਦੋਸਤ ਹੈ।
ਹਾਂ।
ਹੁਣ ਉਹੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨਾਲ ਚੋਣ ਸਮਝੌਤੇ ਦੀ ਜਿਹੜੀ ਗੱਲ ਕੈਪਟਨ ਅਮਰਿੰਦਰ ਸਿੰਘ ਕਰਦਾ, ਕੈਪਟਨ ਅਮਰਿੰਦਰ ਸਿੰਘ ਨੇ ਤਾਂ ਕੇਸ ਬਣਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਤੇ ਪ੍ਰਕਾਸ਼ ਸਿੰਘ ਬਾਦਲ ਤੇ।
ਹਾਂ। ਹੂੰ।
ਤੇ ਜੇ ਹੁਣ ਉਹ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਸੁਨੀਲ ਜਾਖੜ ਹੋਵੇ, ਜ਼ਮੀਨ ਨਾਲ ਜੁੜੇ ਹੋਏ ਹੈ।
ਹੂੰ।
ਉਹ ਹਵਾਈ ਜਿਹੜੀ ਹਵਾ ਦੇ ਵਿੱਚ ਰਹਿੰਦੇ ਨਾ ਭਾਰਤੀ ਜਨਤਾ ਪਾਰਟੀ ਵਾਲੇ, ਉਹ ਸਮਝਦੇ ਆ ਵੀ ਇਹ ਬਿਹਾਰ ਨਹੀਂ, ਪੰਜਾਬ ਹੈ।
ਹੂੰ।
ਪੰਜਾਬ ਦੇ ਵਿੱਚ ਇਹ ਨਹੀਂ ਕਿ ਗਿਣਤੀਆਂ ਮਿੰਤੀਆਂ ਕਰਕੇ ਜਾਂ ਹਰਿਆਣੇ ਵਾਂਗੂ ਬਣ ਜੂ।
ਹੂੰ।
ਪੰਜਾਬ ਦਾ ਸੁਭਾਅ ਇੱਕ ਵੱਖਰਾ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ।
ਹੂੰ। ਹੂੰ।
ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਘੱਟ ਗਿਣਤੀ ਹੈ। ਉਹ ਘੱਟ ਗਿਣਤੀ ਭਾਈਚਾਰਾ, ਸਿੱਖ ਭਾਈਚਾਰਾ, ਜਿਹਦੀ ਆਬਾਦੀ ਤਾਂ ਬਹੁਤ ਘੱਟ ਹੈ ਦੁਨੀਆ 'ਚ, ਉਹਦਾ ਆਟੇ ਦੇ ਵਿੱਚ ਨਮਕ ਵੀ ਹੈ ਨਹੀਂ ਗਈ, ਪਰ ਦੁਨੀਆ ਦਾ ਕਿਹੜਾ ਖਿੱਤਾ ਹੈ ਜਿੱਥੇ ਮਤਲਬ ਪੰਜਾਬੀਆਂ ਦੀ ਜਾਂ ਸਿੱਖਾਂ ਦੀ ਮੌਜੂਦਗੀ ਨਾ ਹੋਵੇ?
ਹੂੰ। ਬਿਲਕੁਲ। ਹੂੰ।
ਉਹ ਕਿਹੜੀ ਕਿਹੜੇ ਕਿਹੜੇ ਪੁਰਾਣੇ ਦੇਸ਼ ਹੈ ਜਿਨ੍ਹਾਂ ਦੇਸ਼ਾਂ ਦੇ ਵਿੱਚ ਉਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਨਾ ਹੋਣ, ਉਹਨਾਂ ਦੇ ਵਜ਼ੀਰ ਨਾ ਹੋਣ?
ਹੂੰ। ਹੂੰ।
ਕਿੰਨੇ ਸਾਰੇ ਚੀਜ਼ਾਂ ਵੀ ਜਿਹੜੀ ਜਿਹੜੀਆਂ ਬਹੁਤ ਹਾਈ ਲੈਵਲ ਦੇ ਵਪਾਰ ਹੈ, ਸਾਇੰਸ ਹੈ, ਟੈਕਨੀਕ ਹੈ, ਉਹਦੇ ਵਿੱਚ ਵੀ ਸਿੱਖਾਂ ਦਾ ਬੋਲਬਾਲਾ ਹੈ।
ਹੂੰ।
ਇਸ ਕਰਕੇ ਜਿਹੜਾ ਹੈਗਾ ਇੱਥੇ ਇਹਨੂੰ ਵੀ ਐਂ ਹੜੱਪਿਆ ਜਾਊਗਾ, ਹੜੱਪਿਆ ਨਹੀਂ ਜਾਂਦਾ ਪੰਜਾਬ।
ਹੂੰ। ਹੂੰ।
ਇਹ ਕੈਪਟਨ ਨੂੰ ਵੀ ਪਤਾ ਹੈ ਤੇ ਇਹ ਸੁਨੀਲ ਜਾਖੜ ਨੂੰ ਵੀ ਪਤਾ ਹੈ। ਇਸੇ ਕਰਕੇ ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਹੋਂਦ ਬਚਾਉਣ ਵਾਸਤੇ ਜ਼ਰੂਰੀ ਹੈ ਕਿ ਬੀਜੇਪੀ ਦਾ ਤੇ ਅਕਾਲੀ ਦਲ ਦਾ ਸਮਝੌਤਾ ਹੋ ਜੇ।
ਹੂੰ।
ਉਹ ਹੁਣ ਜਿਨ੍ਹਾਂ ਨੂੰ ਉਹ ਦਿਖਦਾ ਵੀ ਹਾਂਜੀ ਬਿਹਾਰ 'ਚ ਹੋ ਗਿਆ ਜੀ, ਉਹ ਵੀ ਆਪਣੇ ਚਾਣਕੀਆ ਸਾਹਿਬ ਕਰ ਲੈਣਗੇ। ਚਾਣਕੀਆ ਨੀਤੀ ਪੰਜਾਬ 'ਚ ਨਹੀਂ ਚੱਲਦੀ ਤੇ ਖੁਦ ਅਮਿਤ ਸ਼ਾਹ ਕਹਿ ਚੁੱਕੇ ਵੀ ਪੰਜਾਬ 'ਚ ਕੀ ਹੋਊਗਾ ਵਾਹਿਗੁਰੂ ਵੀ ਨਹੀਂ ਜਾਣਦਾ।
ਹੂੰ।
ਉਹਨੇ ਕਿਹਾ ਸੀ ਇਹ ਤਾਂ ਮਤਲਬ ਜਿਹੜਾ ਉੱਪਰਲਾ ਵੀ ਨਹੀਂ ਜਾਣਦਾ ਵੀ ਪੰਜਾਬ 'ਚ ਕੀ ਪੰਜਾਬ 'ਚ ਪੰਜਾਬ 'ਚ ਕੀ ਹੋ ਜੇ।
ਪਰਮਾਤਮਾ ਵੀ ਨਹੀਂ।